ਦੇ ਦੂੰਗਾ ਨਾ ਨਹੀਂ ਪੱਡੀ ਹੈਗੀ ਆ ਤੁਹਾਨੂੰ ਸਾਡੇ ਹੋ ਗਏ ਆ ਫ੍ਰੀ ਰਿਸਟਰ ਸਸਿਕਲ ਜੀ ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵਾਨ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਛੇ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇਨਸਟਰਕਸ਼ਨਜ਼ ਨੇ ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ ਪਰਸੇਮ ਸਿੰਘ ਇਹ ਹੈਗਾ ਪੁੱਤਰ ਜਗਮੂਨ ਸਿੰਘ ਇਹ ਕਿਕਰ ਪੀਰ ਵਾਲੀ ਗਲੀ ਇਹ ਤਰਨਦਾਰਨ ਦਾ ਰਹਿਣ ਵਾਲਾ ਇਹਦੇ ਨਾਲ ਦੋ ਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ ਇੱਕ ਰਿੰਡੇ ਦੇ ਨੇ ਥਾਣਾ ਰਿੰਡੇ ਦੇ ਤੇ ਇਹਨਾਂ ਕੋਲੋਂ ਅਸੀਂ ਦੋ ਪਿਸਤਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ ਸੀ ਬੋਰ ਦਾ ਪਿਸਤਲ ਰਿਕਵਰ ਕੀਤਾ ਸੀਗਾ ਸਾਨੂੰ ਇਹ ਪਤਾ ਚੱਲਿਆ ਕੁਸ਼ਤਾਚ ਕੀ ਜਿਹੜਾ ਤਰਸੀਮ ਸਿੰਘ ਹੈ ਇਹ ਪੁਰਾਣਾ ਹੈਬਚੁਅਲ ਆਫੈਂਡਰ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜੈਕਟ ਦੇ ਤਹਿਤ 12 ਮੁਕਦਮੇ ਰਜਿਸਟਰਡ ਸੀਗੇ ਫਿਰ ਜਦੋਂ ਇਹਨੇ ਚਾਰਜ ਦੱਸਿਆ ਸਾਨੂੰ ਕਿ ਇਥੇ ਜਦੋਂ ਇਹ ਆਇਆ ਸੀਗਾ ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ ਇਹਨੇ ਦੱਸਿਆ ਕਿ ਇਹ ਹਿਰੋਇਨ ਲੈਣ ਆਇਆ ਸੀਗਾ ਕਿਲੋ ਹਿਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ 70000 ਰੁਪਏ ਡਰਗ ਮਨੀ ਜਦੋਂ ਇਤੋਂ ਰਿਕਵਰ ਕੀਤਾ ਸੀ ਉਸੇ ਦੀ ਸੀਗਾ ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹਿਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ ਮੈਂ ਤੁਹਾਨੂੰ ਬਰਾਮਦ ਕਰਾਨਾ ਇਨੇ ਬੜੀ ਸਾਜਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ ਹਣਾ ਘ੍ਰਿੰਡਾ ਦੇ ਏਰੀਆ ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ 29 ਸੀ ਕੱਢੀ ਤੇ ਸਾਡੇ ਫੁੱਲ ਸਿਮਲਾਜ਼ਮਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ ਚ ਪਹਿਲਾ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਨੱਤੇ ਉਹ ਲੱਗੇ ਤੇ ਇੰਜਰਡ ਹੋ ਗਿਆ ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਮੈਂ ਦੱਸਣਾ ਚਾਹੁੰਦਾ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਆਮ ਜੈਕਟ ਦਾ ਤੇ ਕੱਲ ਵੀ ਇਹਦੇ ਤੇ ਅਸੀਂ ਫੇਰ ਇੱਕ ਐਫਆਰ ਫਰੈਸ਼ ਰਜਿਸਟਰ ਕੀਤਾ ਪਿੰਸੋਸ ਸਾਭੀ ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1 ਮਾਰਚ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ ਜਿਹਦੇ ਚ 575 ਜਿਹੜੇ ਸਾਡੇ ਅਕਿਊਜ਼ ਅਰੇਸਟਡ ਨੇ 105.8 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰਗ ਮਨੀ ਰਿਕਵਰ ਕੀਤੀ ਹੈ ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ ਜਿਹੜਾ ਅਸਲਾ ਨਾਜਾਇਜ਼ ਜਿਹੜਾ ਬRAND ਹੋਇਆ ਉਹਦੇ ਤਹਿਤ ਅਸੀਂ 52 ਮੁਕਦਮੇ ਰਜਿਸਟਰ ਕਰਕੇ 141 ਪਿਸਟਲ ਪੂਰੀ ਕਵਰ ਕੀਤੇ ਨੇ ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ ਮਾੜੇ ਅਨਸਰ ਨੇ ਜਿਹੜਿਆ ਨੇ ਇਹਨਾਂ ਨੇ ਇਹ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਆ ਇਹ ਅੰਮ੍ਰਿਤਸਰ ਵਿਧਾਤੀ ਪੁਲਿਸ ਔਨ ਦੀ ਇਨਸਟਰਕਸ਼ਨਸ ਐਂਡ ਗਾਈਡੈਂਸ ਆਫ ਔਨਰੇਬਲ ਸੀਐਮ ਪੰਜਾਬ ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਆ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਾ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ ਸ਼ਹਿਰ ਸ਼ਹਿਰ ਚੋਂ ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ। ਸਾਹਿਬ ਤੁਸੀਂ ਦੱਸਿਆ ਉਹ ਵੀ ਇੰਡਿਆ ਪਰ 300 ਤੋਂ 400 ਪਿਸਟਲ ਫੜੇ। ਐਸ ਕੋਈ ਗ੍ਰੇਨੇਡ ਜਾਂ ਆਈਈਡੀ ਵੀ ਬਰਾਬਰ ਕੁਝ ਵਰਗੇ ਉਹ ਕਿੰਨੇ ਦੇ ਧਰਕੇ ਔਰ ਦੂਸਰਾ ਸੈਸ ਪਰਸਸ ਕਿਵੇਂ ਨੇ? ਜੀ ਬਿਲਕੁਲ ਜੀ ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਇਹ ਬਹੁਤ ਸਟਰੋਂਗ ਟੀਮ ਹੈ ਇਹ ਐਂਟੀ ਟੈਰਰ 엘ਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ ਅਸੀਂ ਇੱਥੇ 9 ਹੈਂਡ ਗ੍ਰੇਨੇਡ ਵੀ ਬਰਨ ਆਬ੍ਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈ ਡੀਜ਼ ਵਗੈਰਾ ਦੀਆਂ ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਕਿਉਂਕਿ ਜੀਮ ਫੌਜੀ ਦਾ ਵੀ ਨਾਮ ਆ ਰਿਹਾ ਚਲੋ ਪਾਸੇ ਉੱਤੇ ਬਾਰੋ ਖੜਿਆ ਗਿਆ ਪਾਸੇ ਜਿਹੜੇ ਗੈਂਗਸਟਰਸ ਜਿਹੜੇ ਕਿਉਂਕਿ ਕ੍ਰਿਸਟਲ ਜਿਹੜੇ ਆ ਗੈਂਗਸਟਰ ਵਰਸੀ ਆ ਰਹੇ ਕੁਝ ਗੈਂਗਸਟਰਸ ਪਿੰਨੋਟ ਕੀਤੇ ਨੇ ਤੇ ਇਹਨਾਂ ਗੈਂਗਸਟਰਸ ਦੇ ਰੂਪ ਵਿੱਚ ਇਹ ਆਈਸੀਓ ਹਰਬਨਿਵਰਸਿਟੀ ਪਰ ਸੈਲਫ ਵਿਕੂਰ ਬਣਦਾ ਜੀ ਬਿਲਕੁਲ ਜੀ ਜੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ ਐਟਾ ਦੇ 엘ਿਮੈਂਟਸ ਤੇ ਵੀ ਚਾਲੂ ਹੈ ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਬਸ਼ਿਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅਤਵਾਦ ਦੇ ਜਿਹੜੇ ਅਤਵਾਦੀਆਂ ਨਾਲ ਬੀਕੇਆਈ ਨਾਲ ਰਲ ਕੇ ਇੱਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ड्यू टू सस्टेंड एफर्ट्स ऑफ पंजाब पुलिस अंडर दी गाइडेंस ऑफ ऑनरेबल डीजीपी पंजाब श्री गौरव यादव जी ओदे खिलाफ भी कार्रवाई करदे हां जेड़ा ओनु भी हैप्पी पशन नु भी अरेस्ट कीता जा चुका हैगा यूएसए च ओ डिटेंड है इस टाइम ते पूरी एफर्ट्स चल रहीया ने के ओनु लेके आया जावे ओदे नाल नाल जेड़े बाकी दे भी एद्दा दे टेररिस्ट एलिमेंट्स ने गैंगस्टर्स एलिमेंट्स ने ओना दे खिलाफ असि जेड़ियां लीगल प्रोविजंस ने इंटरपोल दे नाल तालमेल करदे हां रेड कॉर्नर नोटिस इज ब्लू कॉर्नर नोटिस इज सारे जेडे ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇਦਾਂ ਨੇ ਆ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਇੱਥੇ ਐਸ ਪਰ ਲਾਅ ડીਲ ਕੀਤਾ ਜਾਵੇ ਇੰਡੀਆ ਚ ਲਿਆ ਕੇ ਤੁਸੀਂ ਕੌਣ ਸੀ ਉਸ ਇੱਕ ਕਾਰਨ ਹੋਇਆ ਜਿਸ ਦੇ ਵਿੱਚ ਗੈਂਗਸਟਰੀਆਂ ਕੌਜ਼ ਆ ਰਹੀਆਂ ਸੀ ਕਿਹਾ ਤੁਸੀਂ ਉੱਥੇ ਪਹੁੰਚੇ ਹੋ ਕੀ ਸੇਫਟੀ ਬਣੀ ਹੈ ਜੀ ਉੱਥੇ ਕਿੰਨਾ ਕੌਜ਼ ਆ ਰਹੀਆਂ ਸੀਗੀਆਂ ਸਾਰੇ ਦੁਕਾਨਦਾਰਾਂ ਦੇ ਪਹਿਲੀ ਵਾਰ ਹੋਇਆ ਹੈ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਹੁਣ ਦੁਖੀ ਹੋ ਕੇ ਪ੍ਰਸ਼ਾਸਨ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਉੱਥੇ ਕਿਸੇ ਨੇ ਕੋਈ ਦੁਕਾਨ ਨਹੀਂ ਬੰਦ ਕੀਤੀ ਉੱਥੇ ਲੋਕ ਇਕੱਠੇ ਜ਼ਰੂਰ ਹੋਏ ਸੀਗੇ ਤੇ ਜਦੋਂ ਲੋਕਾਂ ਨੂੰ ਅਸੀਂ ਇਹ ਆਸ਼ਵਾਸਨ ਦਿੱਤਾ ਕਿ ਪੁਲਿਸ ਜਿਹੜੀ ਹੈ ਤੁਹਾਡੀ ਜੋਰਾ-ਸ਼ੋਰਾ ਦੇ ਕੰਮ ਕਰ ਰਹੀ ਹੈ ਜਿਹੜੇ ਗੁੰਡਾ ਐਲੀਮੈਂਟਸ ਨੇ ਗੈਂਗਸਟਰ ਐਲੀਮੈਂਟਸ ਨੇ ਇਹਨਾਂ ਨੂੰ ਲੋਕਾਂ ਦੇ ਵੱਲੋਂ ਹੀ ਜਦੋਂ ਸ਼ਹਿ ਮਿਲਦੀ ਹੈ ਜਿਹੜੇ ਕਾਲੀਆਂ ਭੇਡਾਂ ਆਪਣੇ ਜਿਹੜੇ ਸੋਸਾਇਟੀ ਚ ਰਹਿ ਕੇ ਆਪਣੇ ਹੀ ਯਾਰ ਦੋਸਤ ਇਹ ਜਿਹੜੇ ਗੰਦੇ 엘ਿਮੈਂਟਸ ਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ ਉਸ ਤੋਂ ਇਹਨਾਂ ਨੂੰ ਵਧਾਵਾ ਮਿਲਦਾ ਹੈ ਤੇ ਕੁਝ 엘ਿਮੈਂਟਸ ਹੁੰਦੇ ਨੇ ਜਿਹੜੇ ਚੁੱਪਚੀਪੀਤੇ ਜਾ ਕੇ ਇਹਨਾਂ ਨੂੰ ਪੈਸੇ ਫਿਰੋਤੀ ਜਿਹੜੀ ਉਹ ਮੰਗ ਕਰਦੇ ਨੇ ਉਹਨਾਂ ਨੂੰ ਫੜਾ ਦਿੰਦੇ ਨੇ ਬਿਨਾਂ ਪੁਲਿਸ ਦੀ ਨੋਲਿਜ ਲਿਆਏ ਅਸੀਂ ਉੱਥੇ ਵੀ ਸਾਰਿਆਂ ਨੂੰ ਇਹੀ ਅਪੀਲ ਕੀਤੀ ਕਿ ਜਿਹੜੀ ਪੁਲਿਸ ਹੈ ਪੰਜਾਬ ਪੁਲਿਸ ਅੰਡਰ ਦੀ ਗਾਈਡੈਂਸ ਆਫ ਆਨਰੇਬਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਮਾਨਯੋਗ ਡੀਏਜੀ ਸਾਹਿਬ ਦੀ ਜਿਹੜੇ ਦਿਸ਼ਾ ਨਿਰਦੇਸ਼ ਏ ਅੰਮ੍ਰਿਤਸਰ ਦੇ ਹੱਤੀ ਪੁਲਿਸ ਪੂਰੀ ਤਰਾ ਸਖਸ਼ਮ ਏਦਾਂ ਦੇ 엘িমੈਂਟਸ ਨੂੰ ਡੀਲ ਕਰਨ ਵਾਸਤੇ ਜਿਹੜੇ ਵੀ ਏਦਾਂ ਦੇ 엘িমੈਂਟਸ ਸਿਰ ਚੱਕਣ ਦੀ ਕੋਸ਼ਿਸ਼ ਕਰਾਂਗੇ ਅਸੀਂ ਨਾ ਕੇਵਲ ਉਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਬਸਟ ਕਰਾਂਗੇ ਉਹਦੇ ਨਾਲ ਜਿਹੜੇ ਉਹਨਾਂ ਦੇ ਸਬੰਧਤ ਪਰਿਵਾਰਕ ਮੈਂਬਰਸ ਜਿਹੜੇ ਇਹਨਾਂ ਦੀ ਕਾਲੀ ਕਮਾਈ ਦੇ ਜਿਹੜੇ ਲੁਤਫ ਉਠਾਰੇ ਨੇ ਅਸੀਂ ਸਾਰਿਆਂ ਨੂੰ ਇਸ ਲੱਖਾਂ ਦੇ ਪਿੱਛੇ ਲੈ ਕੇ ਜਾਵਾਂਗੇ ਤੇ ਇਸ ਕੇਸ 'ਚ ਵੀ ਤੁਸੀਂ ਦੇਖਿਆ ਹੋਵੇਗਾ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਰੈਕਟ ਚ ਇਨਵੋਲਡ ਸੀਗੇ ਜਿਹੜੇ ਉਹਨਾਂ ਨਾਲ ਡੀਲਿੰਗ ਕਰਕੇ ਪੈਸਿਆਂ ਦਾ ਲੈਣ-ਦੇਣ ਕਰਕੇ ਜਿਹੜੇ ਉਹਨਾਂ ਦੇ ਪੈਸਿਆਂ ਦਾ ਲੁੱਟਫੁਟਾਰੇ ਸੀਗੇ ਉਹਨਾਂ ਦੇ ਨਾਲ ਕਾਂਸਪੀਰੇਸੀ ਚ ਇਨਵੋਲਡ ਸੀਗੇ ਉਹਨਾਂ ਨੂੰ ਹਵਾਲਾ ਦੇ ਪਿੱਛੇ ਕੀਤਾ ਜਾ ਚੁੱਕਾ ਹੈ ਆਣ ਵਾਲੇ ਟਾਈਮ ਚ ਵੀ ਜਿਹੜਾ ਇਹ ਕੇਸ ਹੈ ਸਾਡਾ ਇਹ ਵੀ ਅਸੀਂ ਕ੍ਰੈਕ ਕਰ ਲਿਆ ਹੈਗਾ ਤੇ ਜਿਹੜੇ ਉੱਥੇ ਦੇ ਟਰੇਡਰ ਕਮਿਊਨਿਟੀ ਹੈ ਖਾਸ ਕਰਕੇ ਅਸੀਂ ਉਹਨਾਂ ਨੂੰ ਆਸ਼ਵਾਸਨ ਦੇਣਾ ਚਾਹੁੰਦੇ ਆ ਕਿ ਤੁਸੀਂ ਐਦਾਂ ਦੇ 엘ਿਮੈਂਟਸ ਰੋਗ 엘ਿਮੈਂਟਸ ਜਿਹੜੇ ਤੁਹਾਡੇ ਵਿੱਚ ਨੇ ਉਹਨਾਂ ਨੂੰ ਆਪਾਂ ਆਈਡੈਂਟੀਫਾਈ ਕਰੀਏ ਜਿਵੇਂ ਅਸੀਂ ਕੀਤੇ ਵੀ ਨੇ ਤਾਨੂੰ ਪਤਾ ਹੋਏਗਾ ਕਿ ਜਿਹੜੇ ਇਹਨਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਸ਼ੇਅਰ ਕਰਦੇ ਸੀਗੇ ਲੋਕਾਂ ਨਾਲ ਜਿਹੜੇ ਉਹ ਗੈਂਗਸਟਰ ਐਲੀਮੈਂਟਸ ਨਾਲ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜੇਲ੍ਹ ਦੇ ਸਲਾਖਾਂ ਦੇ ਵਿੱਚ ਬਿਲਕੁਲ ਯਾਰ ਦੋਸਤ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਨਾਲ ਜਿਹੜਾ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਬੈਣਾ ਉੱਠਣਾ ਸੀਗਾ ਉਹਨਾਂ ਨਾਲ ਇਹ ਯਾਰ ਮਾਰ ਗੱਦਾਰੀ ਵਾਲਾ ਮਾਮਲਾ ਜਿਹੜਾ ਹੈਗਾ ਤੁਸੀਂ ਪੁੱਛ ਵੀ ਸਕਦੇ ਹੋ ਇਨਫੈਕਟ ਸਾਡੇ ਕੋਲ ਜਿਹੜੇ ਉਹ ਕਹਿੰਦੇ ਸੀਗੇ ਕਿ ਇਹ ਬੰਦੇ ਨਹੀਂ ਇਨਵੋਲਡ ਹੋ ਸਕਦੇ ਪਰ ਤਾਂ ਵੀ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰਦੇ ਹਾਂ ਅਸੀਂ ਉਹਨਾਂ ਨੂੰ ਵਿਦ ਪ੍ਰੂਫ ਇਨਫੋਰਮੇਸ਼ਨ ਐਵੀਡੈਂਸ ਪ੍ਰੋਵਾਈਡ ਕੀਤੀ ਕਿ ਇਹ ਬੰਦੇ ਜਿਹੜੇ ਇਨ ਟੱਚ ਵਿਦ ਗੈਂਗਸਟਰਸ ਨੇ ਤੇ ਤੁਹਾਡੇ ਨਾਲ ਜਿਹੜਾ ਏ ਗਦਾਰੀ ਕਰ ਰਹੇ ਨੇ ਤੇ ਇਹ ਹਵਾਲਾ ਚ ਇਹਨਾਂ ਨੂੰ ਫਿਰ ਅਸੀਂ ਭੇਜ ਸਰਨ ਸਿੰਘ ਸਰ ਜੀ ਸਭ ਜੀ ਜੰਮਰ ਜੀ ਜਿੰਦਰਾ ਜੀ ਜੀਨਾਂ ਤੇ ਪਹਿਲਾਂ ਇਹ ਪੁੱਛਣੇ ਕਰਦੇ ਕਿ ਕਿਸ ਨਾਲ ਟੱਚ ਜੀ ਇਹ ਅਸੀਂ ਪੂਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅਸੀਂ ਸਾਰਾ ਕੁਝ ਦੇਖ ਰਹੇ ਹਾਂ ਕਿ ਕਿੱਦਾਂ ਟੈਕਸ ਜੀ ਇਹ ਆਪਸ ਵਿੱਚ ਸੀਗੇ ਕਿੱਦਾਂ ਇਹਨਾਂ ਦੇ ਪਾਕਿਸਤਾਨ ਚ ਲਿੰਕ ਸੀਗੇ ਜੋ ਵੀ ਸੀਗਾ ਅਸੀਂ ਸਾਰੀਆਂ ਇਹ ਚੀਜ਼ਾਂ ਜਿਹੜੇ ਪਹਿਲੂ ਨੇ ਅਸੀਂ ਉਹ ਪੂਰਾ ਢੀਲ ਕਰ। ਸਭ 70000 ਰੁਪਏ ਪਰਾਨੋ ਹੋਇਆ ਕਿਤੇ ਇਹਨਾਂ ਨੇ ਬਹੁਤ ਜਿਹੜਾ ਨਸ਼ਾ ਵੇਚਿਆ ਗਿਆ ਜੀ ਇਹਨੂੰ ਬਸ ਮੈਂ ਜਿਵੇਂ ਤੁਹਾਨੂੰ ਦੱਸਿਆ ਇਹ 70000 ਜਿਹੜੇ ਬੰਦੇ ਤੋਂ ਖਰੀਦਣ ਜਾ ਰਹੇ ਸੀਗੇ ਉਹਨੂੰ ਪੇ ਕਰਨਾ ਸੀਗਾ ਜੀ ਇਹਨਾਂ ਨੇ। ਉਹਨੂੰ ਉਹਨੂੰ ਮਿਹਨਤ ਦੇਣੀ ਸੀਗੀ ਇਹਨਾਂ ਨੇ ਜਿਵੇਂ। ਉਹ ਵੀ ਬਿਲਕੁਲ ਜਲਦੀ ਉਹਨੂੰ ਰਾਉਂਡ ਅਪ ਕਰ ਲਾਂਗੇ ਜੀ। ਗੱਡੀ ਜਿਹੜੀ ਹੈਗੀ ਹੈ ਜੀ ਇਹਦੀ ਤਰਸੀਮ ਦੀ ਗੱਡੀ ਹੈਗੀ ਹੈ ਜੀ ਜਿਹੜੀ ਇਹ ਟਾਟਾ ਦੀ ਗੱਡੀ ਹੈਗੀ ਹੈ। ਇਹਦੀ ਤਰਸੀਮ ਦੀ ਹੈ ਟਾਟਾ ਟੇਜ਼ਰ ਗੱਡੀ ਹੈ ਜਿਹੜੀ। ਸੇਵ ਟਾਟਾ ਟੇਜ਼ਰ ਕੀ ਲੋਕੀਸ ਪਕੜੇ ਜਣਾ ਉਹ ਪਿਸਤਲ ਪਕੜਿਆ ਨਾਲ ਇੱਕ ਅਲੱਗ ਰੱਜਾ ਦੀ ਜਾਂਦੀ ਸਪੈਸ਼ਲ ਵਾਦਾ ਮਾਮਲਾ ਰਾਮੀ ਦਾ ਸਿਰਫ ਇਹ ਮਾਮਲਾ ਸੀ ਉਹ ਕਿੰਨਾ ਲੈਟ ਹੈ ਉਹ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਸਾਡੇ 41 52 ਅਸੀਂ ਐਫਆਈਆਰ ਰਜਿਸਟਰ ਕਰਕੇ 141 ਪਿਸਤਲ ਜਿਹੜੇ ਰਿਕਵਰ ਕੀਤੇ ਨੇ ਇਹਦੇ ਨਾਲ ਹੀ ਲੈਂਡ ਦੇਣ ਦਾ ਮਿਲਦਾ ਜੁਲਦਾ ਮੁਕਦਮਾ ਹੈਗਾ ਇਹ ਵੀ ਤੇ ਜਿਹੜੇ ਪਾਕਿਸਤਾਨ ਨਾਲ ਹੀ ਜਿਹੜਾ ਆਪਣੇ ਇਕਨੋਮਿਕਲੀ ਵੀ ਆਪਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਫੇਕ ਕਰੰਸੀ ਭੇਜੀ ਜਾਂਦੀ ਹੈ ਇਹ ਉਹਦੇ ਨਾਲ ਜੁੜਿਆ ਸਰ ਪੇਸ਼ ਕੀ ਅਜੇ ਤੱਕ ਸਾਡੇ ਕੋਲ ਪੜਿਆ ਨਹੀਂ ਉਹ ਵੀ ਸਰ ਇਹ ਮੋਰਗ ਆਈ ਬਿਲਕੁਲ ਜੀ ਅਸੀਂ ਪੂਰਾ ਜਿਹੜਾ ਹੈਗਾ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜੇ ਇਹ ਕੋਈ ਹੋਰ ਤੱਥ ਸਾਹਮਣੇ ਆਣਗੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਛੋਟਾ ਜਿਹਾ ਸਵਾਲ ਹੋ ਰਿਹਾ ਜੀ ਸਰਕਾਰ ਨੇ 31 ਮਈ تک ਡੈਡਲਾਈਨ ਕੀਤੀ ਸੀ ਸਰ ਨਸ਼ਾ ਨਹੀਂ ਜੀ 31 ਮਈ ਜਿਹੜਾ ਮਿਸ਼ਨ ਹੈ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਸੋਸਾਇਟੀਲ ਮੂਵਮੈਂਟ ਬਣਦੀ ਜਾ ਰਹੀ ਹੈ ਤੁਸੀਂ ਦੇਖੋਗੇ ਪਿੰਡਾਂ ਪਿੰਡਾਂ 'ਚ ਜਦੋਂ ਵੀ ਇਹ ਰੈਲੀਆਂ ਹੋ ਰਹੀਆਂ ਨੇ ਜਦੋਂ ਲੋਕੀ ਸਾਡਾ ਸਾਥ ਦੇ ਰਹੇ ਨੇ ਸਾਡੇ ਕੋਲ ਇਨਫੋਰਮੇਸ਼ਨ ਸ਼ੇਅਰ ਇਹ ਜਿਹੜਾ ਸੇਫ ਪੰਜਾਬ ਪੋਰਟਲ ਹੈ ਸਾਡਾ ਉਹਦੇ ਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਇਹ ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹੈ ਤੇ ਨਸ਼ਾ ਮੁਕਤ ਪੰਜਾਬ ਬਣਾਣਾ ਜਦੋਂ ਤੱਕ ਲੋਕ ਸੇ ਸਾਡਾ ਸਾਥ ਦੇਣਗੇ ਤੇ ਜਿਵੇਂ ਆਪਾਂ ਨੇ ਅਤਵਾਦੀ ਜੰਗ ਦਿੱਤੀ ਸੀਗੀ ਇਹ ਵੀ ਆਪਾਂ ਸਾਰੇ ਇਕੱਠੇ ਰਲ ਮਿਲ ਕੇ ਇਹ ਜੰਗ ਨੂੰ ਵੀ ਜਰੂਰ ਦਿੱਤਾ ਹੈ ਉਹ ਹੁਣੇ ਕੀਤਾ ਸੀਗਾ ਆਪਾਂ ਠੀਕ ਜੀ ਥੈਂਕ ਯੂ